ਪੁਰਾਣੀ ਰੰਜਿਸ਼ ਹੋਈ ਸੀ ਜੀ, ਕੋਈ ਕੁੜੀ ਦੀ ਗੱਲ ਸੀ, ਕੁੜੀ ਦੀ ਗੱਲ ਕਰਕੇ ਹੀ। ਕੁੜੀ ਦੀ ਪਹਿਲਾਂ ਕੋਈ ਗੱਲਬਾਤ ਸੀ, ਲੜਾਈ ਹੋਈ, ਬਾਅਦ ਚ ਫਿਰ ਗੱਲ ਵੱਧ ਗਈ, ਇੰਨੀ ਗੱਲ ਹੋਈ।
ਕਿੰਨੇ ਰਾਉਂਡ ਫਾਇਰ ਕੀਤੇ?
ਇੱਕ ਹੀ ਮਾਰੀ ਜੀ ਉਹਨਾਂ ਨੇ।
ਕਿੱਥੇ ਲੱਗੀ ਤੁਹਾਡੇ?
ਇੱਥੇ ਲੱਗੀ
ਹੈਂ?
ਆਹ ਲੱਤ ਤੇ।
ਕੀ ਨਾਂ ਤੁਹਾਡਾ ਵੀ?
ਸਾਹਿਲ, ਸਾਹਿਲ।
ਸਾਹਿਲ।
ਹਾਂਜੀ।
ਸਾਹਿਲ, ਕੀ ਗੱਲ ਹੋਈ ਹੈ ਜਿਹੜੀ ਅੱਜ?
ਪੁਰਾਣੀ ਲਾਗ ਡਾਟ ਸੀ ਉਹਨਾਂ ਨਾਲ, ਪਹਿਲਾਂ ਲੜਾਈ ਹੋਈ ਸੀ ਮਹੀਨਾ ਕੁ ਪਹਿਲਾਂ, ਉਹ ਲੱਭਦੇ ਰਹੇ ਸੀ, ਘਰ ਤੱਕ ਵੀ ਆਏ ਸੀਗੇ। ਤਾਂ ਮੁੜ ਕੇ ਹੀ ਮੈਂ ਬਾਹਰ ਨਹਾਉਣ ਗਿਆ, ਬਾਹਰ ਉਹਨਾਂ ਨੇ ਦੇ- ਕਰਤਾ ਸੀ, ਗੋਲੀ ਮਾਰਤੀ। ਛੇ ਜਾਣੇ ਸੀਗੇ ਜੀ ਉਹ, ਤਿੰਨ ਜਾਣੇ ਪਛਾਣ ਚ ਆਈ, ਇੱਕ ਦਾ ਨਾਂ ਰਜਤ ਆਈ, ਇੱਕ ਦਾ ਨਾਂ ਵੰਸ਼ ਆਈ, ਹਾਂਜੀ, ਇੱਕ ਦਾ ਨਾਂ ਲਾਵਾ।
ਕਿਹੜੀ ਗੱਲ ਤੋਂ ਲੈ ਕੇ ਜਿਹੜੀ ਤੁਹਾਡੀ ਨਾਲ ਪੁਰਾਣੀ ਰੰਜਿਸ਼?
ਪੁਰਾਣੀ ਰੰਜਿਸ਼ ਹੋਈ ਸੀ ਜੀ, ਕੋਈ ਕੁੜੀ ਦੀ ਗੱਲ ਸੀ, ਕੁੜੀ ਦੀ ਗੱਲ ਕਰਕੇ ਹੀ। ਕੁੜੀ ਦੀ ਪਹਿਲਾਂ ਕੋਈ ਗੱਲਬਾਤ ਸੀ, ਲੜਾਈ ਹੋਈ, ਬਾਅਦ ਚ ਫਿਰ ਗੱਲ ਵੱਧ ਗਈ, ਇੰਨੀ ਗੱਲ ਹੋਈ।
ਕਿੰਨੇ ਰਾਉਂਡ ਫਾਇਰ ਕੀਤੇ?
ਇੱਕ ਹੀ ਮਾਰੀ ਜੀ ਉਹਨਾਂ ਨੇ।
ਕਿੱਥੇ ਲੱਗੀ ਤੁਹਾਡੇ?
ਇੱਥੇ ਲੱਗੀ
ਹੈਂ?
ਆਹ ਲੱਤ ਤੇ।
ਤੁਸੀਂ ਉਸ ਟਾਈਮ ਕਿੱਥੇ ਸੀਗੇ, ਕਿਹੜੀ ਜਗ੍ਹਾ ਤੇ?
ਅਸੀਂ ਮੋਟਰ ਤੇ ਹੀ, ਖਦਾਰੀ ਚੱਕ ਮੋਟਰ ਤੇ।
ਕਿਹੜੀ ਮੋਟਰ ਤੇ?
ਖਦਾਰੀ ਚੱਕ ਮੋਟਰ।
ਕਿਹਦੀ ਮੋਟਰ ਆ ਉਹ ਤੁਹਾਡੀ?
ਆਪਣੀ ਨਹੀਂ, ਕਿਸੇ ਦੀ ਮੋਟਰ ਤੇ ਨਹਾਉਣ ਗਏ।
ਤੁਸੀਂ ਉੱਥੇ ਕੀ ਕਰਦੇ ਮੋਟਰ ਤੇ?
ਨਹਾਉਣ ਗਏ ਸੀ।
ਹੋਰ ਕੌਣ ਸੀ ਤੁਹਾਡੇ ਨਾਲ?
ਮੁੰਡਾ ਛੋਟਾ ਹੈਗਾ ਜੀ, ਛੋਟਾ ਹੈਗਾ, ਘਰ ਘਰ ਦੇ ਨਾਲ ਹੀ, ਭਰਾ ਛੋਟਾ। ਹਾਂਜੀ।
ਉਹ ਕਿੱਥੇ ਆ?
ਉਹ ਘਰੇ ਆਈ।
ਸਰ, ਇੱਕ ਗੋਲੀ ਚੱਲੀ ਆ ਤੁਹਾਡੇ ਹਸਪੀਟਲ ਦੇ ਵਿੱਚ ਆਏ ਨੇ, ਕੀ ਕਹਿਣਾ ਚਾਹੁੰਦੇ?
ਅ, ਤਕਰੀਬਨ ਸ਼ਾਮ ਦੇ ਛੇ ਕੁ ਵਜੇ ਇੱਕ ਨੌਜਵਾਨ, ਅ, ਅਠਾਰਾਂ ਸਾਲ ਜਿਹਦੀ ਉਮਰ ਸੀ, ਉਹ ਐਮਰਜੈਂਸੀ ਦੇ ਵਿੱਚ ਆਇਆ ਸੀ ਤੇ ਉਹਦੇ ਗਨ ਸ਼ਾਟ ਇੰਜਰੀ ਸੀਗੀ। ਐਕਸਰੇ ਕਰਾਇਆ ਗਿਆ, ਉਹਦੇ ਅ, ਪੱਟ 'ਚ ਗੋਲੀ ਹੈਗੀ ਆ ਤੇ ਜੇਰੇ ਇਲਾਜ ਆ। ਅ, ਪੁਲਿਸ ਪ੍ਰਸ਼ਾਸਨ ਜਿਹੜਾ ਆਪਣੀ ਕਾਰਵਾਈ ਕਰ ਰਿਹਾ।
ਰਿਸਕ ਆਪਣਾ ਜਿਹੜਾ ਖਤਰੇ ਤੋਂ ਬਾਹਰ ਹੈ?
ਹਾਂਜੀ, ਫਿਲਹਾਲ ਜਿਹੜੀ ਕੰਡੀਸ਼ਨ ਆ ਕੋਈ ਖਤਰੇ ਵਾਲੀ ਨਹੀਂ ਹੈਗੀ। ਆਪਰੇਸ਼ਨ ਕਰਕੇ ਜਿਹੜੀ ਉਹ ਗੋਲੀ ਕੱਢੀ ਜਾਏਗੀ।
ਡੀਐਸਪੀ ਸਾਹਿਬ, Hoshiarpur ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ ਜਿਹਦੇ ਗੋਲੀ ਲੱਗੀ ਸ਼ਖਸ ਤੇ, ਕੀ ਮਾਮਲਾ ਹੈ ਸਾਰਾ ਯਾਰ?
ਅਜੇ ਸਾਨੂੰ ਜਸਟ ਹੁਣੇ ਇਨਫੋਰਮੇਸ਼ਨ ਆਈ ਸੀਗੀ ਕਿ ਸਾਹਿਲ ਪੁੱਤਰ ਸੂਰਜ ਆ ਜਿਹੜਾ ਮੁੰਡਾ, ਇਹਦੇ ਕੋਲ ਗੋਲੀ ਲੱਗੀ ਆ ਤੇ ਦੇਖ ਰਹੇ ਆ, ਐਡਮਿਟ ਹੈ ਇੱਥੇ ਵਿਗ ਹਸਪੀਟਲ ਦਾਖਲ ਆ। ਦੇਖਦੇ ਆ ਤੇ ਕੀ ਅੱਗੇ ਇਨਵੈਸਟੀਗੇਸ਼ਨ ਕੀ ਚੱਲਦੀ ਆ, ਜਾ ਰਹੇ ਆ, ਜੋ ਵੀ ਸੱਚਾਈ ਹੁੰਦੀ ਆ ਆਪਾਂ ਸਾਹਮਣੇ ਲਿਆ ਕੇ ਉਸ ਹਿਸਾਬ ਨਾਲ ਕਾਰਵਾਈ ਕਰ ਹਾਂਜੀ।
ਕਿੰਨੇ ਕਿੰਨੇ ਫਾਇਰ ਲੱਗੇ ਸਰ?
ਕਿੰਨੇ ਰਾਉਂਡ ਫਾਇਰ?
ਇੱਕ ਇੱਕ ਰਾਉਂਡ ਲੱਗਾ, ਰਾਉਂਡ ਲਗਾ ਤੇ ਨੀ ਦੇ ਉੱਪਰ ਲੱਗਾ ਆ ਤੇ ਜਾ ਰਹੇ ਇਨਵੈਸਟੀਗੇਸ਼ਨ ਕਰ ਰਹੇ ਆ, ਜੋ ਵੀ ਸਾਹਮਣੇ ਆਉਂਦਾ ਉਸ ਹਿਸਾਬ ਨਾਲ ਕਾਰਵਾਈ ਕਰਕੇ।
ਸਰ, ਖੁਦ ਹਿਸਟਰੀ ਸ਼ੀਟਰ ਬੰਦਾ ਹੈ?
ਹਾਂਜੀ।
ਖੁਦ ਹਿਸਟਰੀ ਸ਼ੀਟਰ ਹੈ?
ਹਿਸਟਰੀ ਸੀਟ ਤੇ ਪਹਿਲਾਂ ਚਲੋ ਆਪਸੀ ਇਹਨਾਂ ਦਾ ਹੋ ਸਕਦਾ ਰੰਜਿਸ਼, ਕਿਉਂਕਿ ਤੇ ਆਪਦੇ ਵੀ ਪਹਿਲਾਂ ਤਿੰਨ ਪਰਚੇ ਹੈਗੇ, ਤਿੰਨ ਐਨਡੀਪੀਐਸ ਦੇ, ਇੱਕ ਇਹਨਾਂ ਦਾ ਗਨ ਸ਼ੂਟ ਦਾ ਹੈਗਾ।
ਫਿਲਹਾਲ ਕਿੰਨੇ ਬੰਦੇ ਮੁਲੱਵਿਸ ਆ ਜਿਹੜਾ ਤੁਹਾਨੂੰ ਦੱਸਿਆ, ਫਿਰ ਇਨੀਸ਼ੀਅਲ ਜਿਹੜੀ ਜਾਣਕਾਰੀ
ਅਜੇ ਤਿੰਨ ਬੰਦੇ ਇਹਨਾਂ ਨੇ ਕਿਹਾ ਆ, ਦੇਖੋ ਅੱਗੇ ਜਾ ਕੇ ਦੇਖਦੇ ਆ ਸਾਰਾ, ਦੇਖ ਜਾ ਜਾ ਰਹੇ, ਮੌਕਾ ਦੇਖਣ ਜਾ ਰਹੇ ਆ।
ਫਾਇਰਿੰਗ ਕਿੱਥੇ ਹੋਈ ਸੀ?
ਇਹ ਆਈ ਆ ਪਰ ਇੱਥੇ ਮੋਟਰ ਤੇ ਕਿਤੇ ਨਹਾ ਰਿਹਾ ਸੀਗਾ, ਉੱਥੇ ਦੱਸਿਆ, ਉਧਰ ਜਾ ਰਹੇ ਮੌਕੇ ਤੇ ਜਾ ਕੇ ਫਿਰ ਦੇਖਦੇ ਆ ਵੀ ਕੀ ਬਣਦਾ।
Thank you sir.
ਠੀਕ ਹੈ ਜੀ, ਓਕੇ ਜੀ, thank.